ਇਹ ਗੇਰਨਾ ਬੰਦਿਆਂ ਨੂੰ ਅੱਜ ਹੀ ਕਰਕੇ ਦੋ ਹਾਂ ਇਹ ਇਹ ਤੁਹਾਡੇ ਕੋਲ ਦੇਖੋ ਤੁਸੀਂ ਬਿਲ ਆਪਣਾ ਜਿਹੜਾ ਕੰਮ ਕਰਦਾ ਬਿਲ ਕਰ ਸਕਦੇ ਤੁਸੀਂ ਐਸੀਐਮ ਜੀ ਆਈ ਆਈਐਸ ਤੁਸੀਂ ਸੈਲੈਕਟ ਹੋ ਜੇ ਤੇ ਜੇ ਪਬਲਿਕ ਰਵਾਪ ਹੁੰਦੀ ਹੈ ਸਾਡੇ ਕੋਲ ਆਉਂਦੀ ਆ ਤਦੇ ਲਈ ਆਉਂਦੀ ਆ ਜੇ ਤੁਸੀਂ ਤਸੱਲੀ ਦੀ ਗੁੰਦੀ ਤਾਂ ਹੁੰਦੇ ਸਾਡੇ ਕੋਲ ਨੂੰ मैं क्लीयर है बिल्कुल क्लीयर है जी क्लीयर है बिल्कुल हाँ हाँ <ण्राज़ियों> हा नहीं जी कमेंट क्यों, क्यों, करने करने क्यों नहीं करे लोग कमेंट क्यों नहीं करे लोग सुनो क्यों नहीं कर बिना करते नहीं करूंगा मेरे को दरखास्त पब कुछ मैं बिना कर तो कहू नहीं करता ਪਹਿਲਾਂ ਮੇਰੀ ਗੱਲ ਸੁਣੋ ਮੈਂ ਬਿਨਾਂ ਗੱਲ ਤੋਂ ਕੇ ਫੋਨ ਨਹੀਂ ਕਰਦਾ ਬਿਨਾਂ ਗੱਲ ਤੋਂ ਫੋਨ ਨਹੀਂ ਕਰਦਾ ਸੁਣੋ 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 ਯੂ ਫਾਲੋ ਮੀ ਸੁਣੋ ਅਸੀਂ ਬਿਨਾਂ ਗੱਲ ਤੋਂ ਬਿਨਾਂ ਗੱਲ ਤੋਂ ਤੇ ਅਫਸਰ ਤੋਂ ਮਤਾਲਾ ਨਹੀਂ ਕਰਦਾ ਲੋਕਾਂ ਸਾਨੂੰ ਉੱਟਾਂ ਪਾਈਆਂ ਲੋਕਾਂ ਨੇ ਸਾਡੇ ਕੋਲ ਸ਼ਿਕਾਇਤਾਂ ਲੈ ਕੇ ਆਉਣੀਆਂ ਸਮਝਦੇ ਕਿ ਨਹੀਂ ਗੱਲ ਬਿਨਾਂ ਵਜ੍ਹਾ ਦੀ ਲੋਕ ਆਉਂਦੇ ਉੱਧਰ ਲੜਾਂ ਲੱਗੀਆਂ ਲੋਕਾਂ ਦੀਆਂ ਜੇ ਤੁਸੀਂ ਨਹੀਂ ਤਸੱਲੀ ਕਰਉਂਦੇ ਲੋਕ ਫੇਲ ਹੁੰਦੇ ਸਾਡੇ ਕੋਲ ਤੁਸੀਂ ਇਹਦੇ ਦਾ ਕੰਮ ਕਰੋ ਗੱਲ ਕਿੱਡੀ ਹੈ ਬਸ ਤੇ ਤੁਹਾਡੇ ਕੋਲ ਲੱਗੇਦਾ ਕੰਮ ਕਰੋ ਜੀ ਤੁਸੀਂ ਤੁਸੀਂ ਜਵਾਬ ਦਾ ਦੋਹਰਾ ਕੰਮ ਕਰੋ ਤੁਹਾਡੇ ਕੋਲ ਲੱਗੇ ਬਸ ਹਾਂ ਜਾ ਜਾ ਜਾਓ ਠੀਕ ਹੈ ਹਾਂ ਜਾਓ ਜਾਓ ਮਿਹਰਬਾਨਾ ਆਜੋ ਆਜੋ ਆਹ ਨਹੀਂ ਨਹੀਂ ਤੁਸੀਂ ਇਹਨਾਂ ਨੂੰ ਮਿਲੋ ਇਹਨਾਂ ਦਾ ਕੰਮ ਕਰੋ ਬਸ ਕੋਈ ਗੱਲ ਨਹੀਂ ਤੁਸੀਂ ਤੁਸੀਂ ਅਸ਼ੀਫ ਸਾਹਿਬ ਇਹਨਾਂ ਦਾ ਕੰਮ ਕਰੋ ਹਾਂ ਮੈਂ ਤੁਹਾਡੇ ਕੋਲ ਬੰਦੇ ਭੇਜ ਦੇਣਾ ਤੁਸੀਂ ਇਹ ਕਹ ਤੋ ਕਹਦਾ ਨਾ ਤੁਹਾਡੇ ਕੋਲ ਬੰਦੇ ਭੇਜ ਦੇਣਾ ਹਾਂ ਹਾਂ ਬਸ ਬਸ ਇਹਨਾਂ ਇਹਨਾਂ ਦਾ ਕੱਕਾ ਲੋ ਕਹੋ ਮੈਂ ਕਿਹਾ ਤੁਸੀਂ ਜਦੋਂ ਤੁਹਾਡੇ ਕੋਲ ਬੰਦੇ ਆਦੇ ਤੁਸੀਂ ਇਹਨਾਂ ਦਾ ਕੰਮ ਕਰੋ ਗੱਲ ਕੀ ਦੀ ਮੈਂ ਤੁਹਾਨੂੰ ਕੀ ਕਹਾਂ ਜੇ ਤਾਂ ਮੈਂ ਗਲਤ ਕੰਮ ਕੀਤਾ ਹਾਂ ਹਾਂ ਨਹੀਂ ਨਹੀਂ ਮੈਂ ਤੁਹਾਨੂੰ ਗਲਤ ਕੰਮ ਕੀਤਾ ਪਹਿਲਾਂ ਦੱਸੋ ਮੈਂ ਤੁਹਾਨੂੰ ਜਦੋਂ ਕਹਿ ਰਿਹਾ ਬੰਦੇ ਆਏ ਇਹਨਾਂ ਦਾ ਮੈਂ ਕਹਿ ਤਾ ਤੁਸੀਂ ਕੰਮ ਕਰੋ ਗੱਲ ਕਿ ਠੀਕ ਹੈ ਮੈਂ ਤੁਹਾਨੂੰ ਗਲਤ ਕੰਮ ਨਹੀਂ ਦੀ ਕਹਿ ਰਿਹਾ ਨਾ ਨਾ ਕਦੀ ਕਹਿੰਦਾ ਹਾਂ ਹਾਂ ਫੇ ਤੂੰ ਇਲਾਮਨਾ ਨਹੀਂ ਨਿਕਾਵੇ ਤੂੰ ਤਾਂ ਮੈਨੂੰ ਗਾਈਡ ਗਾਈਡ ਕਰੀ ਜਾਂਦੇ ਹੋ ਤੁਸੀਂ ਮੈਨੂੰ ਗਾਈਡ ਨਾ ਕਰੋ ਮੈਂ ਅਸੀਂ ਪਰਪਲਗ ਦੇ ਚੁੜੇ ਨਮੈਂਦੇ ਆ ਸੁਣੋ ਸੰਪਰਕ ਦੇ ਪਹਿਲਾਂ ਸੁਣੋ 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 ਵੇ ਸੁਣੋ ਪਰਪਲਗ ਦੇ ਚੁੜੇ ਨਾ ਆਦੇ ਲੋਕਾਂ ਸਾਡੇ ਕੋਲ ਨਾ ਆ ਗਈ ਅਫਸਰ ਨੂੰ ਕਹਿਣਾ ਤੁਹਾਨੂੰ ਕਹਿਣਾ ਕੀ ਨੋ ਦਾ ਕੰਮ ਕਰੋ ਸਾਡੀ ਡਿਊਟੀ ਆ ਤੁਹਾਡੀ ਡਿਊਟੀ ਆ ਕਿ ਜਿਹੜਾ ਕੰਮ ਜਾਇਜ਼ ਹੋ ਕਰੋ ਮੈਂ ਤੁਹਾਨੂੰ ਗਲਤ ਕੰਮ ਕਹਿੰਦੀ ਆ ਨਾ ਕਦੀ ਕਿਹਾ ਸੋਧੇ ਦੀ ਗੱਲ ਹਾਂ ਬਸ ਠੀਕ ਹੈ ਹਾਂ ਨਾ ਨ ਕੋਈ ਨਹੀਂ ਮੈਂ ਕਿਹਾ ਜੀ ਮੈਂ ਮੈਂ ਤੇ ਤੁਹਾਨੂੰ ਤੁਹਾਨੂੰ ਤੁਸੀਂ ਤੁਸੀਂ ਇੱਕ ਮਿਨਿਸਟਰ ਨਾਲ ਬਹਿਸ ਕਰਦਾ ਐਨਾਂ ਤਾਂ ਲੱਗਦਾ ਲੋਕਾਂ ਨਾਲ ਕੀ ਗੱਲ ਦੇ ਹੋਗੇ ਦੱਸੋ ਪਹਿਲਾਂ ਤੁਹਾਡਾ ਲੋਕਾਂ ਦਾ ਕੀ ਬਦੀਦਾ ਹੋਊਗਾ ਤੁਸੀਂ ਮੇਰੇ ਨਾਲ ਲਾਤੇ ਦੱਸੋ ਡਿੱਕੋਗੇ ਕਿਸੇ ਤੁਹਾਡਾ ਤੁਹਾਡਾ ਲੋਕਾਂ ਦਾ ਕੀ ਬਦੀਦਾ ਹੋਊਗਾ ਤੁਸੀਂ ਮੇਰੇ ਨਾਲ ਫਿੱਟ ਲਾਤੇ ਕਰਾਂਗੇ ਗੱਲ ਤੋਂ ਮੈਂ ਤੁਹਾਨੂੰ ਕਹਿ ਰਿਹਾ ਤੁਹਾਡੇ ਕੋ ਬੰਦੇ ਭੇਜੋ ਨਾ ਕੰਮ ਕਰੋ ਤੁਸੀਂ ਗਾੜੇ ਹੋ ਸਵਾਈ ਦੇ ਜੰਦੇ ਹੋ ਹਾਂ ਫਿਰ ਤੁਸੀਂ ਇਹਨਾਂ ਦਾ ਕੰਮ ਕਰੋ ਜੀ ਮੈਨੂੰ ਕੰਮ ਚਾਹੀਦਾ ਬਸ ਕੰਮ ਕਰੋ ਬਸ ਮੈਨੂੰ ਗੱਲਾਂ ਵੀ ਨਹੀਂ ਚਾਹੀਦੀ ਕੰਮ ਕਰਕੇ ਦਿਓ ਮੈਨੂੰ ਬਸ